ਪੰਜਾਬ ਸਰਕਾਰ ਵੱਲੋਂ ਸੂਬੇ ਦੇ ਸਰਕਾਰੀ ਸਕੂਲਾਂ ਦੀਆਂ ਵਿਦਿਆਰਥਣਾਂ ਨੂੰ ਮਾਈ ਭਾਗੋ ਸਕੀਮ ਤਹਿਤ ਮੁਫਤ ਸਾਈਕਲ ਵੰਡੇ ਜਾ ਰਹੇ ਹਨ, ਜਿਸ ਦੇ ਚੱਲਦੇ ਅੱਜ ਮੰਡੀ ਅਰਨੀ ਵਾਲਾ ਦੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਵਿਖੇ ਲੜਕੀਆਂ ਨੂੰ ਸਾਈਕਲ ਵੰਡੇ ਗਏ। ਇਸ ਮੌਕੇ ਸੀਨੀਅਰ ਕਾਂਗਰਸੀ ਆਗੂ ਅਤੇ ਬਲਾਕ ਅਰਨੀਵਾਲਾ ਦੇ ਸ਼ਹਿਰੀ ਪ੍ਰਧਾਨ ਰੋਚੀ ਬੱਤਰਾ, ਡਾਕਟਰ ਬੀ ਡੀ ਕਾਲੜਾ, ਕਿਸਾਨ ਆਗੂ ਨਰਿੰਦਰ ਸਿੰਘ ਵੈਰੜ, ਕਸ਼ਮੀਰ ਚੰਦ ਅਤੇ ਅਧਿਆਪਕ ਗੁਰਦੀਪ ਸਿੰਘ ਵੱਲੋਂ ਮਿਲ ਕੇ ਸਾਈਕਲ ਤਕਸੀਮ ਕੀਤੇ ਗਏ। ਇਸ ਮੌਕੇ ਗੱਲਬਾਤ ਕਰਦਿਆਂ ਸਕੂਲ ਦੇ ਅਧਿਆਪਕ ਅਤੇ ਆਏ ਹੋਏ ਆਗੂਆਂ ਨੇ ਦੱਸਿਆ ਕਿ ਅੱਜ ਪਲੱਸ ਟੂ ਦੀਆਂ ਵਿਦਿਆਰਥਣਾਂ ਨੂੰ ਇਹ ਸਾਈਕਲ ਵੰਡੇ ਗਏ ਹਨ ਅਤੇ ਇਹ ਇੱਕ ਸਰਕਾਰ ਦਾ ਸ਼ਲਾਘਾਯੋਗ ਕਦਮ ਹੈ।
ਮਾਰਚ ਦੋ ਹਜ਼ਾਰ ਉੱਨੀ ਨੂੰ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਅਰਨੀ ਵਾਲਾ ਸ਼ੇਖ ਸੁਭਾਨ ਦੇ ਵਿੱਚ ਪਲੱਸ ਵਨ ਅਤੇ ਪਲੱਸ ਟੂ ਦੀਆਂ ਸਮੁੱਚੀਆਂ ਕੁੜੀਆਂ ਨੂੰ ਨਗਰ ਪੰਚਾਇਤ ਅਤੇ ਪਤਵੰਤੇ ਸੱਜਣਾ ਵੱਲੋਂ ਦੇ ਸਹਿਯੋਗ ਨਾਲ ਸਾਈਕਲ ਵੰਡੇ ਜਾ ਰਹੇ ਹਨ। ਇਸ ਮੌਕੇ ਤੇ ਪੰਜਾਬ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਹੈ।
ਸਰ, ਅਸੀਂ ਅੱਜ ਸਮੁੱਚੀ ਪੰਚਾਇਤ ਅਰਨੀ ਵਾਲੇ ਦੇ ਪਤਵੰਤੇ ਮਾਈ ਭਾਗੋ ਸਕੀਮ ਤਹਿਤ ਅਸੀਂ ਆਪਣੀਆਂ ਬੱਚੀਆਂ ਨੂੰ, ਬੇਟੀਆਂ ਨੂੰ, ਜੋ ਪੰਜਾਬ ਸਰਕਾਰ ਦੀ ਸਕੀਮ ਹੈ, ਸਾਈਕਲ ਉਹਨਾਂ ਨੂੰ ਜਿਹੜੇ ਸਰਕਾਰ ਵੱਲੋਂ ਆਏ ਸੀ, ਅਸੀਂ ਉਹਨਾਂ ਨੂੰ ਸੌਂਪਣ ਆਏ ਹਾਂ, ਤਾਂ ਕਿ ਸਾਡੀਆਂ ਬੇਟੀਆਂ ਜਿਹੜੀਆਂ ਨੇ, ਬੱਚੀਆਂ ਨੇ, ਉਹ ਆਪਦਾ ਸਕੂਲ ਦਾ ਜਿਹੜਾ ਟਾਈਮ ਹੈ ਉਹ ਸਾਈਕਲ 'ਤੇ ਅੱਛਾ ਆਪਦਾ ਆ ਜਾ ਸਕਣ ਔਰ ਆਪਦਾ ਪ੍ਰੋਪਰ ਪੜ੍ਹਾਈ ਨੂੰ ਟਾਈਮ ਦੇ ਸਕਣ, ਟਾਈਮ ਸਿਰ ਸਕੂਲ ਆ ਸਕਣ। ਸੋ ਸਰਕਾਰ ਦੀ ਜਿਹੜੀ ਇਹ ਸਕੀਮ ਹੈ, ਬਹੁਤ ਵਧੀਆ ਸਕੀਮ ਹੈ ਔਰ ਸਾਰੇ ਪਤਵੰਤੇ ਜਿਹੜੇ ਹੈਗੇ ਨੇ, ਅਸੀਂ ਰਲ ਮਿਲ ਕੇ ਇਸ ਸਕੀਮ ਨੂੰ ਜਿਹੜਾ ਹੈਗਾ ਅੱਜ ਇਹ ਬੱਚੀਆਂ ਦੇ ਸਪੁਰਦ ਕੀਤਾ ਹੈ।
ਮਾਈ ਭਾਗੋ ਸਕੀਮ, ਸਾਈਕਲ ਸਕੀਮ ਚਲਾਈ ਗਈ ਹੈ, ਜੋ ਸਾਡੀਆਂ ਬੇਟੀਆਂ ਅੱਜ ਤੋਂ ਤਿੰਨ ਚਾਰ ਕਿਲੋਮੀਟਰ ਤੋਂ ਦੂਰ ਆਉਂਦੀਆਂ ਸੀ, ਹੁਣ ਸਾਈਕਲ ਤੇ ਬਹੁਤ ਸਹੀ ਟਾਈਮ ਤੇ ਪਹੁੰਚਿਆ ਕਰਨਗੀਆਂ। ਬਹੁਤ ਸ਼ਲਾਘਾਯੋਗ ਸਕੀਮ ਹੈ। ਅਸੀਂ ਬਹੁਤ ਧੰਨਵਾਦੀ ਹਾਂ ਸਟਾਫ ਦੇ ਵੀ, ਜਿਨ੍ਹਾਂ ਨੇ ਲਿਖ ਕੇ ਭੇਜਿਆ ਤੇ ਸਕੀਮ ਨੂੰ ਲਾਗੂ ਕੀਤਾ, ਔਰ ਸਾਰੀ ਕਾਂਗਰਸ ਪਾਰਟੀ ਵੱਲੋਂ ਅੱਜ ਰਲ ਮਿਲ ਕੇ ਅਸੀਂ ਇਹ ਸਕੀਮ ਨੂੰ ਵੰਡ ਰਹੇ ਹਾਂ। ਬਹੁਤ ਬਹੁਤ।
ਮਾਈ ਭਾਗੋ ਸਕੀਮ ਤਹਿਤ ਸਾਡੇ ਸਕੂਲ ਸਾਡੇ ਸਕੂਲ 'ਚ ਸਾਈਕਲ ਵੰਡੇ ਜਾ ਰਹੇ ਹਨ। ਅਸੀਂ ਪ੍ਰੈਸ ਦੇ ਜ਼ਰੀਏ ਪੰਜਾਬ ਸਰਕਾਰ ਨੂੰ ਇਹ ਬੇਨਤੀ ਕਰਾਂਗੇ ਕਿ ਜੋ ਇਹ ਸਕੀਮ ਹੈਗੀ ਏ, ਇਹ ਪਲੱਸ ਵਨ ਦੀ ਬਜਾਏ ਅਗਰ ਨੌਵੀਂ ਤੋਂ ਸਟਾਰਟ ਕੀਤੀ ਜਾਵੇ ਤੇ ਸਾਡੇ ਹੋਰ ਬੇਟੀਆਂ ਨੂੰ ਬਹੁਤ ਜ਼ਿਆਦਾ ਫਾਇਦਾ ਹੋ ਸਕਦਾ ਹੈ। ਸਭ ਦਾ ਬਹੁਤ ਬਹੁਤ ਧੰਨਵਾਦ। ਜੈ ਹਿੰਦ।
ਸਕੂਲ ਅਰਨੀ ਵਾਲਾ ਸ਼ੇਖ ਸੁਭਾਨ ਦੀ ਵਿਦਿਆਰਥਣ। ਅੱਜ ਮਾਈ ਭਾਗੋ ਸਕੀਮ ਦੇ ਤਹਿਤ ਦਿੱਤੇ ਜਾ ਰਹੇ, ਸਾਡੇ ਸਕੂਲ ਵਿੱਚ ਦਿੱਤੇ ਗਏ ਸਾਈਕਲ, ਮਾਈ ਭਾਗੋ ਸਕੀਮ ਦੇ ਤਹਿਤ ਦਿੱਤੇ ਜਾ ਰਹੇ ਜੋ ਸਾਈਕਲ, ਅਸੀਂ ਉਹਨਾਂ ਲਈ ਸਰਕਾਰ ਦਾ ਧੰਨਵਾਦ ਕਰਦੇ ਹਾਂ। ਸਾਨੂੰ ਇਸ ਗੱਲ ਦੀ ਬਹੁਤ ਖੁਸ਼ੀ ਹੈ ਕਿ ਅੱਜ ਸਰਕਾਰ ਦੁਆਰਾ ਸਾਨੂੰ ਮਾਈ ਭਾਗੋ ਸਕੀਮ ਦੇ ਤਹਿਤ ਸਾਈਕਲ ਦਿੱਤੇ ਗਏ ਹਨ। ਅਸੀਂ ਇਸ ਲਈ ਸਰਕਾਰ ਦੇ ਧੰਨਵਾਦੀ ਹਾਂ।
J R news ਦੇ ਲਈ ਮੰਡੀ ਅਰਨੀਵਾਲਾ ਤੋਂ ਸੁਰੇਸ਼ ਸੰਜੂ ਦੀ ਰਿਪੋਰਟ।